ਵਿਸ਼ਵ ਹਿੰਦੂ ਪਰਿਸ਼ਦ ਨੰਗਲ ਬਲਾਕ ਦੇ ਪ੍ਰਧਾਨ ਵਿਕਾਸ ਬੱਗਾ ਦੀ ਮੌਤ ਨੂੰ ਲੈ ਕੇ ਜਿੱਥੇ ਇਲਾਕੇ ਵਿੱਚ ਸ਼ੋਕ ਦੀ ਲਹਿਰ ਸੀ, ਉੱਥੇ ਹੀ ਇਸ ਦੇ ਕਾਤਲਾਂ ਨੂੰ ਫੜਨ ਦੇ ਲਈ ਲਗਾਤਾਰ ਲੋਕਾਂ ਵੱਲੋਂ ਦਬਾਅ ਬਣਾਇਆ ਜਾ ਰਿਹਾ ਸੀ। ਹਾਲਾਂਕਿ ਪੁਲਿਸ ਨੇ 3 ਦਿਨ ਦੇ ਅੰਦਰ ਹੀ ਕਾਤਲਾਂ ਨੂੰ ਧਰ ਦਬੋਚਿਆ ਤੇ ਅੱਜ ਭਾਰੀ ਸੁਰੱਖਿਆ ਬਲ ਦੇ ਨਾਲ ਵਿਕਾਸ ਬੱਗਾ ਦੇ ਕਾਤਲਾਂ ਨੂੰ ਅੱਜ ਨੰਗਲ ਪੁਲਿਸ ਵੱਲੋਂ ਜੁਡੀਸ਼ੀਅਲ ਕੋਰਟ ਕੰਪਲੈਕਸ ਨੰਗਲ ਵਿਖੇ ਪੇਸ਼ ਕੀਤਾ ਗਿਆ। ਪੁਲਿਸ ਦੇ ਰੱਖੇ ਤੱਥਾਂ ਦੇ ਆਧਾਰ ਤੇ ਮਾਣਯੋਗ ਅਦਾਲਤ ਵੱਲੋਂ ਪੁਲਿਸ ਨੂੰ 6 ਦਿਨ ਦਾ ਰਿਮਾਂਡ ਦਿੱਤਾ ਗਿਆ ਹੈ ਤਾਂ ਕਿ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾ ਸਕੇ। ਦੇਖੋ ਤਸਵੀਰਾਂ nangalcityupdate ਦੇ ਉੱਤੇ। ਚਲੋ ਚਲੋ ਚਲੋ, ਕੱਢ ਲਓ, ਕੱਢ ਲਓ।
ਇੱਧਰ ਨਹੀਂ ਬੈਠਣਾ, ਉਹ ਕਾਹਨੂੰ ਮੋਰੇ ਪਿਆ ਪਿੱਛੇ ਆ ਮੋਰਾ ਯਾਰ, ਤੁਸੀਂ ਹੋ ਜਾਓ ਪਿੱਛੇ ਚੱਲ। ਚੱਲੀਏ ਫਿਰ।
ਦੇਖੇ ਦੇਖੇ, ਪਿੱਛੇ ਹੋ ਜਾਓ।
ਇਹ ਕਿਸ ਮਾਮਲੇ 'ਚ ਕੀਤੇ ਗਏ, ਕਿਹੜੀਆਂ ਧਾਰਾਵਾਂ ਸੀਗੀਆਂ ਤੇ ਕੀ ਉਹਨਾਂ ਵੱਲੋਂ ਪੱਖ ਰੱਖੇ ਗਏ ਤੇ ਤੁਹਾਡੇ ਵੱਲੋਂ ਕੀ ਹੈ, ਕੀ ਮੰਗ?
ਦੋਸ਼ੀ ਸੁਰਿੰਦਰ ਕੁਮਾਰ ਤੇ ਮਨਦੀਪ ਸਿੰਘ 302 ਤੇ ਆਰਮਜ਼ ਐਕਟ ਦੇ ਵਿੱਚ ਪੇਸ਼ ਕੀਤੇ ਗਏ, ਜਿਨ੍ਹਾਂ ਤੋਂ ਹੋਰ ਪੁੱਛਗਿੱਛ ਕਰਨੀ ਸੀਗੀ, ਵੈਪਨ ਕਿੱਥੋਂ ਖਰੀਦੇ ਆ ਤੇ ਹੋਰ ਇਹਨਾਂ ਨਾਲ ਕਿਹੜੇ ਕਿਹੜੇ ਸਾਥੀ ਆ, ਉਹਨਾਂ ਸੰਬੰਧੀ 6 ਦਿਨ ਦਾ ਪੁਲਿਸ ਰਿਮਾਂਡ ਲਿੱਤਾ ਗਿਆ।
ਇਹਨਾਂ ਨੂੰ ਦੁਬਾਰਾ 23 ਤਰੀਕ
ਤੇ 23 ਤਰੀਕ ਨੂੰ ਪੇਸ਼ ਕਰਨਾ ਜੀ ਦੁਬਾਰਾ।
23 ਤਰੀਕ।
23 ਤਰੀਕ ਨੂੰ।
ਕਿੰਨਾ ਹੋਇਆ ਜੀ ਦੋਨੋਂ?
ਉਹਨੇ ਪੇਸ਼ ਕੀਤੇ ਕੋਰਟ ਦੇ ਵਿੱਚ, 6 ਦਿਨ ਦਾ ਰਿਮਾਂਡ ਮਿਲਿਆ ਹੈਗਾ, ਦੁਬਾਰਾ ਪੇਸ਼ ਕਰਨਾ ਹੈ।
ਠੀਕ ਹੈ।